ਲਓ ਜੀ, ਗੱਡੀਆਂ ਨਾਲ ਭਰ ਕੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚ ਚੁੱਕੇ ਹਾਂ ਜੀ। ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਤੁਹਾਡੇ ਪਸੰਦ ਦੀਆਂ, ਤੁਹਾਡੇ ਸ਼ਹਿਰ, ਤੁਹਾਡੇ ਪਿੰਡ ਦੀਆਂ। ਜਿਹੜੀਆਂ ਗੱਡੀਆਂ ਵਾਸਤੇ ਤੁਸੀਂ ਕਮੈਂਟ ਪਾਏ ਸੀਗੇ, ਉਹੀ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਤੇ ਕੱਲੀ ਕੱਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਨੋਟ ਕਰ ਲਓ, ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਹੈ, ਅਠੱਤਰ ਇੱਕ ਸੌ ਚਾਲੀ ਅਠੱਤੀ ਸੱਤ ਸੌ ਚੌਂਹਠ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਤੇ ਬਿਲਕੁਲ ਫਰੀ ਦੇ ਵਿੱਚ ਬਹੁਤ ਜਲਦ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਤੇ ਹੁਣ ਆਪਾਂ ਮਸ਼ੀਨਰੀਆਂ ਦੀ ਗੱਲ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਵੋਲਕਸਵੈਗਨ ਦੀ ਪੋਲੋ ਗੱਡੀ ਪਹੁੰਚੀ ਹੈ, ਮਾਡਲ ਦੋ ਹਜ਼ਾਰ ਦਸ ਹੈ ਤੇ ਗੱਡੀ ਦੀ ਪਾਸਿੰਗ ਦੋ ਹਜ਼ਾਰ ਬੱਤੀ ਤੱਕ ਰੀਨਿਊ ਹੋਈ ਹੈ। ਦੋ ਹਜ਼ਾਰ ਬੱਤੀ ਕਾਫੀ ਅੱਗੇ ਤੱਕ ਮਾਲਕ ਨੇ ਕਰਵਾ ਰੱਖੀ ਹੈ। ਤੇ ਜਿਨ੍ਹਾਂ ਕੋਲੇ ਗੱਡੀ ਹੈ, ਮਾਲਕ ਜਿਹੜੇ ਆਪ ਨੇ ਸਰਕਾਰੀ ਮੁਲਾਜ਼ਮ ਨੇ ਤੇ ਗੱਡੀ ਬਹੁਤ ਘੱਟ ਚੱਲਦੀ ਆ ਤੇ ਵਧੀਆ ਗੱਡੀ ਹੈ ਤੇ ਮਾਲਕ ਨੇ ਪਰਸਨਲ ਰੱਖੀ ਹੋਈ ਹੈ। ਤੇ ਮਾਲਕ ਨੇ ਕਿਹਾ ਸਾਰਾ ਕੰਮ ਟੋਟਲ ਹੀ ਇਹਨਾਂ ਨੇ ਦੋ ਚਾਰ ਮਹੀਨੇ ਪਹਿਲਾਂ ਹੀ ਕਰਵਾਇਆ ਗਾ। ਗੱਡੀ ਇੱਕ ਰੁਪਿਆ ਨਹੀਂ ਭਾਲਦੀ, ਪੂਰੀ ਜਮਾਂ ਸਾਫ਼ ਸੁਥਰੀ ਗੱਡੀ ਹੈ, ਚਿੱਟੇ ਰੰਗ ਦੀ ਹੈ, ਅੰਦਰ ਐਲ ਸੀ ਡੀ ਵਗੈਰਾ ਲੱਗੀ ਹੋਈ ਹੈ, ਵਧੀਆ ਸ਼ੌਂਕ ਨਾਲ ਗੱਡੀ ਮਾਲਕ ਨੇ ਰੱਖੀ ਹੋਈ ਹੈ। ਕਲਿਆਣ ਮਾਲਕ ਦਾ ਏਰੀਆ, ਟਾਇਰ ਆਪਾਂ ਨੂੰ ਦੋ ਤਾਂ ਅੱਧੇ ਮਿਲ ਜਾਣਗੇ, ਦੋ ਬਿਲਕੁਲ ਨਵੇਂ ਨੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਸਤੱਤਰ ਇੱਕ ਸੌ ਛੇ ਬਿਆਲੀ ਨੌ ਸੌ ਇਕਹੱਤਰ ਆਹ ਮਾਲਕ ਦਾ ਨੰਬਰ ਹੈ। ਬਾਕੀ ਪੋਲੋ ਗੱਡੀ ਵਾਸਤੇ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਰਹਿੰਦੀ ਹੈ, ਜੇ ਕਿਸੇ ਕੋਲੇ ਪੋਲੋ ਗੱਡੀ ਹੈਗੀ ਆ ਭੇਜੋ ਆਪਣੇ ਕੋਲੇ। ਹੁਣ ਸੈਕਿੰਡ ਨੰਬਰ ਤੇ ਆਲਟੋ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਪੰਜ ਮਾਡਲ ਗੱਡੀ ਹੈ ਤੇ ਪੈਂਹਠ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਧਨੌਲਾ ਮਾਲਕ ਦਾ ਏਰੀਆ, ਪੈਂਹਠ ਸੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਗੱਡੀ ਦੀ ਕੰਡੀਸ਼ਨ, ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਵਧੀਆ ਪਈ ਹੈ। ਗੱਡੀ 'ਚ ਨੁਕਸ ਕੋਈ ਨਹੀਂ ਹੈਗਾ। ਮਾਲਕ ਨੇ ਕਿਹਾ ਬਹੁਤ ਚੰਗੀ ਚਲਾਈ ਹੋਈ ਹੈ, ਬਹੁਤ ਚੰਗੀ ਗੱਡੀ ਹੈ, ਰੰਗ ਪੂਰਾ ਵਧੀਆ ਪਿਆ ਹੈਗਾ, ਸ਼ਾਈਨਿੰਗ ਦੇ ਵਿੱਚ ਰੰਗ ਪੈਂਟ ਹੈ, ਕੋਈ ਕਿਸੇ ਪਾਸੋਂ ਨਾ ਤਾਂ ਡੈਮੇਜ, ਨਾ ਕੋਈ ਐਕਸੀਡੈਂਟਡ, ਨਾ ਕੋਈ ਪਾਰਟ ਦਾ ਚੇਂਜ ਕੀਤਾ ਹੋਇਆ ਹੈ। ਤੇ ਧਨੌਲੇ ਜਾ ਕੇ ਦੇਖ ਸਕਦੇ ਹੋ। ਜਿਨ੍ਹਾਂ ਦੀ ਗੱਡੀ ਹੈ ਚੁਰਾਨਵੇਂ ਛੇ ਸੌ ਉਣੰਜਾ ਜ਼ੀਰੋ ਸੈਂਤੀ ਸਤਾਨਵੇਂ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਆਲਟੋ ਗੱਡੀ ਹੈ। ਤੇ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਵੀ ਨੋਟ ਕਰ ਲਿਆ ਕਰੋ ਨਾਲ ਦੀ ਨਾਲ, ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਜੇ ਕਿਸੇ ਕੋਲੇ ਕੁਝ ਵੀ ਹੈ ਵੇਚਣ ਵਾਸਤੇ ਆਪਾਂ ਫਰੀ ਚੈਟ ਕਰ ਦਾਂਗੇ, ਆਪਣੇ ਨੰਬਰ ਤੇ ਭੇਜ ਦਿਓ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਸਪਾਰਕ ਗੱਡੀ ਪਹੁੰਚੀ ਹੈ, ਮਾਲਕ ਨੇ sale ਕਰਨੀ ਆ ਆਪਦੀ ਗੱਡੀ। ਆਹ ਦੋ ਹਜ਼ਾਰ ਨੌ ਮਾਡਲ ਗੱਡੀ ਆ, ਪੈਂਹਠ ਹਜ਼ਾਰ ਕੁੱਲ ਚੱਲੀ ਹੋਈ ਹੈ ਤੇ ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ। ਗੱਡੀ ਖੜੀ ਹੈ ਅੰਬਾਲਾ ਏਰੀਆ 'ਚ, ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਇੱਕ ਲੱਖ ਵੀਹ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਕੰਡੀਸ਼ਨ ਆਲ ਓਕੇ ਹੈ, ਕੋਈ ਨੁਕਸ ਨਹੀਂ, ਕੋਈ ਡੈਮੇਜ ਨਹੀਂ, ਕੋਈ ਗਲੀ ਸੜੀ ਨਹੀਂ, ਕੋਈ ਐਕਸੀਡੈਂਟਡ ਨਹੀਂ। ਜਾ ਕੇ ਦੇਖਣੀ ਹੋਵੇ ਗੱਡੀ ਤੁਸੀਂ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਸਕਦੇ ਹੋ, ਕੋਈ ਨੁਕਸ ਨਹੀਂ ਗੱਡੀ 'ਚ। ਬਾਕੀ ਤੁਹਾਡੇ ਸਾਹਮਣੇ ਸਾਰਾ ਕੁਝ ਹੈ ਜੀ, ਫੋਟੋਆਂ ਵਗੈਰਾ ਸਾਰਾ ਕੁਝ ਚੱਲ ਹੀ ਰਿਹਾ ਜੀ। ਇੱਕ ਲੱਖ ਵੀਹ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ। ਨੰਬਰ ਹੈ ਜੀ ਸੱਤਰ ਅੱਠ ਸੌ ਛੱਬੀ ਪੰਤਾਲੀ ਛੇ ਸੌ ਤੇਈ। ਨੰਬਰ ਤੇ ਗੱਲ ਕਰ ਲਿਓ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਜੀ। ਤੇ ਹੁਣ ਤੁਸੀਂ ਦੇਖੋ ਜੀ ਫਿਗੋ ਗੱਡੀ, ਫੋਰਡ ਦੀ ਫਿਗੋ ਦੋ ਹਜ਼ਾਰ ਦਸ ਮਾਡਲ, ਮਾਲਕ ਨੇ sale ਕਰਨੀ ਹੈ। ਦੋ ਹਜ਼ਾਰ ਦਸ ਮਾਡਲ ਹੈ, ਡੇਢ ਲੱਖ ਰੁਪਏ ਕੀਮਤ ਲਾ ਕੇ ਭੇਜੀ ਹੈ। ਅਜਨਾਲਾ ਮਾਲਕ ਦਾ ਏਰੀਆ ਜੀ। ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਦੀ ਹਾਲਤ ਤੁਹਾਡੇ ਸਾਹਮਣੇ ਚਾਰੇ ਪਾਸੋਂ ਦੇਖ ਰਹੇ ਹੋ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਗੱਡੀ, ਕਿਸੇ ਨੂੰ ਵੀ ਕਿਸੇ ਵੀ ਏਰੀਆ 'ਚੋਂ ਪਸੰਦ ਆਉਂਦੀ ਹੈ ਤਾਂ ਅਜਨਾਲੇ ਖੜੀ ਹੈ, ਘਰ ਦੀ ਗੱਡੀ ਹੈ, ਮਾਲਕ ਨੇ ਪਰਸਨਲ ਰੱਖੀ ਹੋਈ ਹੈ, ਘਰ ਲਈ ਚੱਲੀ ਹੋਈ ਹੈ। ਕਿਸੇ ਨੂੰ ਵੀ ਜੇ ਪਸੰਦ ਆਉਂਦੀ ਹੈ ਤਾਂ ਪਹਿਲਾਂ ਜੇ ਗੱਲ ਕਰਨੀ ਹੈ ਮਾਲਕ ਨਾਲ ਤਾਂ ਗੱਲ ਵੀ ਕਰ ਸਕਦੇ ਹੋ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ ਤਾਂ ਤੁਹਾਡੀ ਮਰਜ਼ੀ ਹੈ। ਤੇ ਮਾਲਕ ਨੂੰ ਇੱਕ ਵਾਰੀ ਫੋਨ ਜ਼ਰੂਰ ਕਰ ਲਿਓ ਜਾਣ ਤੋਂ ਪਹਿਲਾਂ, ਤੇ ਵਗ ਜਾਓ ਤੁਸੀਂ ਤੇ ਦੇਖ ਲਿਓ, ਜੇ ਗੱਲ ਬਣਦੀ ਆ ਤਾਂ ਗੱਡੀ ਨੂੰ ਖਰੀਦ ਲਿਓ। ਅਠੱਤਰ ਇੱਕ ਸੌ ਛਿਆਲੀ ਤੇ ਪੰਜਾਹ ਤਿੰਨ ਸੌ ਸੰਤਾਲੀ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਆਹ ਗੱਡੀ ਹੈ ਜੀ। ਤੇ ਗੱਲ ਤੁਸੀਂ ਆਪੇ ਕਰ ਲਿਓ। ਤੇ ਗੱਡੀਆਂ ਦੀ ਗੱਲਬਾਤ ਚੱਲ ਰਹੀ ਹੈ ਜੀ, ਅੱਗੇ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਉਹਨਾਂ ਦੀ ਵੀ ਆਪਾਂ ਗੱਲ ਕਰਦੇ ਹਾਂ ਕੱਲੀ ਕੱਲੀ ਕਰਕੇ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਈ ਵੀ ਗੱਡੀ ਹੈ, ਕਿਸੇ ਵੀ ਏਰੀਆ 'ਚ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜਾਂ ਫਿਰ ਤੁਹਾਡੇ ਕੋਲੇ ਕੋਠੀ ਹੈ, ਘਰ ਹੈ, ਮਕਾਨ ਹੈ, ਤਾਂ ਆਪਣੇ ਕੋਲੇ ਭੇਜ ਸਕਦੇ ਹੋ। ਆਪਣਾ ਵਟਸਐਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕਿਸੇ ਤਰ੍ਹਾਂ ਦਾ ਕੁਝ ਨਹੀਂ ਹੁੰਦਾ, ਬਿਲਕੁਲ ਫਰੀ ਦੇ ਵਿੱਚ ਆਪਣਾ ਸਾਰਾ ਕੰਮ ਹੈ। ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਆਪਦੀ ਮਸ਼ੀਨਰੀ ਕੁਝ ਵੀ ਵੇਚਣਾ ਚਾਹੁੰਦਾ ਹੈ, ਆਪਣੇ ਕੋਲੇ ਭੇਜੋ, ਐਡ ਆਪਾਂ ਜਲਦੀ ਲਗਾ ਦੇਵਾਂਗੇ। ਤੇ ਵੀਡੀਓ ਤੁਸੀਂ ਦੇਖ ਰਹੇ ਹੋ ਤੇ ਮਸ਼ੀਨਰੀਆਂ ਸਕਰੀਨ ਤੇ ਚੱਲ ਰਹੀਆਂ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਜਰੂਰ ਦੱਸੋ ਮੈਨੂੰ, ਕਮੈਂਟ ਕਰਿਓ, ਲਾਈਕ ਕਰਿਓ। ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਪਸੰਦ ਆਉਂਦੀ ਹੈ ਤੁਹਾਨੂੰ ਨਵੀਂ ਵੀਡੀਓ ਆਪਣੀ ਆਹ, ਤੇ ਹਰ ਰੋਜ਼ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ, ਪਸੰਦ ਜੇ ਵੀਡੀਓ ਆਉਂਦੀ ਹੈ ਤਾਂ ਨੀਚੇ ਇੱਕ ਚੈਨਲ ਦਾ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਜੁੜ ਜਾਓਗੇ ਤੁਸੀਂ ਆਪਣੇ ਚੈਨਲ ਨਾਲ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਇਆ ਕਰੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਿਆ ਕਰੋਗੇ ਜੀ। ਬਾਕੀ ਹੁਣ ਆਪਾਂ ਫਿਰ ਤੋਂ ਗੱਲ ਕਰਦੇ ਹਾਂ, ਆਲਟੋ ਗੱਡੀ ਹੁਣ ਲੈ ਕੇ ਪਹੁੰਚਿਆ, ਮਸ਼ੀਨਰੀਆਂ ਹੋਰ ਵੀ ਅੱਗੇ ਨੇ, ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ ਜੀ।
ਦੋ ਹਜ਼ਾਰ ਪੰਜ ਮਾਡਲ ਗੱਡੀ ਤੁਸੀਂ ਦੇਖ ਰਹੇ ਹੋ, ਸਤਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਆਪਣੇ ਕੋਲੇ। ਗੱਡੀ ਬਰਨਾਲੇ ਏਰੀਆ 'ਚ ਖੜੀ ਹੈ। ਗੱਡੀ ਦੀ ਹਾਲਤ ਚੰਗੀ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਬਿਲਕੁਲ ਨਵੇਂ ਟਾਇਰਾਂ 'ਚ ਗੱਡੀ ਹੈ, ਬਰਨਾਲੇ ਖੜੀ ਹੈ। ਸਤਾਸੀ ਹਜ਼ਾਰ ਰੁਪਇਆ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ ਤੇ ਟਰਾਈ ਲੈਣੀ ਹੈ ਤਾਂ ਜਾ ਕੇ ਦੇਖ ਲਿਓ। ਬਰਨਾਲਾ ਇਹਨਾਂ ਦਾ ਖਾਸ ਏਰੀਆ ਹੈ, ਘਰੇ ਖੜੀ ਹੈ ਮਾਲਕ ਦੇ। ਅੰਦਰੋਂ ਤੁਸੀਂ ਦੇਖ ਹੀ ਰਹੇ ਹੋ, ਬਾਹਰੋਂ ਤੁਸੀਂ ਦੇਖ ਲਈ ਵੀਡੀਓ, ਫੋਟੋਆਂ 'ਚ ਸਾਰਾ ਕੁਝ ਦੇਖ ਹੀ ਰਿਹਾ। ਤੇ ਨੰਬਰ ਚੁਰਾਨਵੇਂ ਛੇ ਸੌ ਪੰਤਾਲੀ ਤੇ ਛੱਤੀ ਅੱਠ ਸੌ ਪੱਚੀ ਆਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਆਹ ਅਲਟੋ ਗੱਡੀ ਹੈ ਜੀ, ਪੰਜ ਮਾਡਲ। ਹੁਣ ਆਪਾਂ swift ਗੱਡੀ ਦੀ ਗੱਲ ਕਰਾਂਗੇ। swift ਵੀ ਡੀ ਆਈ ਗੱਡੀ ਹੈ ਜੀ। ਗੱਡੀ ਇੱਕ ਨੰਬਰ ਹੈ, ਬਹੁਤ ਚੰਗੀ ਹਾਲਤ 'ਚ ਹੈ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਫਾਸਟ ਓਨਰ ਹੈ ਜੀ। ਤੇ ਢਾਈ ਲੱਖ ਰੁਪਇਆ ਮਾਲਕ ਨੇ ਡਿਮਾਂਡ ਪਾਈ ਆਪਣੇ ਕੋਲ। ਤੇ ਗੱਡੀ ਖੜੀ ਆ ਮਲੇਰਕੋਟਲੇ ਏਰੀਆ 'ਚ। ਮਾਲਕ ਨੇ ਕਿਹਾ ਜਿਹੜਾ ਰੇਟ ਆ ਫਿਕਸ ਹੈ, ਮਲੇਰਕੋਟਲੇ ਗੱਡੀ ਖੜੀ ਹੈ, ਐਨ ਓ ਸੀ ਨਾਲ ਹੈ ਤੇ ਨਵੇਂ ਟਾਇਰਾਂ 'ਚ ਹੈ। ਤੇ ਗੱਡੀ ਬਹੁਤ ਚੰਗੀ ਹੈ ਜੀ ਤੇ ਨਵੀਂ ਗੱਡੀ ਹੈ, ਕੋਈ ਸਕ੍ਰੈਚ, ਕੋਈ ਝਰੀਟ, ਕੁਛ ਨਹੀਂ ਹੈਗਾ। ਨੰਬਰ ਸਤੱਤਰ ਇੱਕ ਸੌ ਛਿਆਨਵੇਂ ਜ਼ੀਰੋ ਛਿਆਸੀ ਬਾਈ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਮਾਰੂਤੀ ਅੱਠ ਸੌ ਗੱਡੀ ਪਹੁੰਚੀ ਹੈ, ਦੋ ਹਜ਼ਾਰ ਇੱਕ ਮਾਡਲ ਗੱਡੀ ਹੈ ਜੀ। ਦੋ ਹਜ਼ਾਰ ਸਤਾਈ ਤੱਕ ਇਹਦੀ ਪਾਸਿੰਗ ਰੀਨਿਊ ਹੋਈ ਹੈ। ਅੜਤਾਲੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਲੁਧਿਆਣਾ ਮਾਲਕ ਦਾ ਏਰੀਆ ਤੇ ਟਾਇਰ ਆਪਾਂ ਨੂੰ ਅੱਧੇ ਤੋਂ ਵੱਧ ਮਿਲ ਜਾਣਗੇ। ਤੇ ਗੱਡੀ ਜਿਨ੍ਹਾਂ ਦੀ ਹੈਗੀ ਆ ਅਠਾਨਵੇਂ ਇੱਕ ਸੌ ਤਰਤਾਲੀ ਇਕੱਤੀ ਤਿੰਨ ਸੌ ਸੱਤ ਮਾਲਕ ਦਾ ਨੰਬਰ ਹੈ। ਗੱਲ ਆਪਾਂ ਪੂਰੀ ਕਰ ਲਈ, ਸਾਰੀਆਂ ਮਸ਼ੀਨਰੀਆਂ ਤੁਸੀਂ ਦੇਖ ਹੀ ਲਈਆਂ ਜੀ। ਵੀਡੀਓ ਤੁਹਾਨੂੰ ਵਧੀਆ ਲੱਗੀ ਹੈ, ਚੰਗੀ ਲੱਗੀ ਹੈ ਤਾਂ ਜਰੂਰ ਦੱਸੋ ਮੈਨੂੰ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਕਿਸੇ ਵੀ ਏਰੀਆ 'ਚ ਤੁਸੀਂ ਦੇਖ ਰਹੇ ਹੋ ਕੋਈ ਮਸ਼ੀਨਰੀ ਤੁਹਾਡੇ ਕੋਲ ਹੈਗੀ ਹੈ ਵੇਚਣ ਵਾਸਤੇ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜੋ, ਐਡ ਆਪਾਂ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ ਚਾਹੀਦੀ ਹੈ ਦੱਸੋ ਮੈਨੂੰ।